ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੁਹਾਡੇ ਆਪਣੇ YouTube channel ਦੇ ਉੱਪਰ। PSTET 1 ਔਰ 2 ਦੀ ਪ੍ਰੈਪਰੇਸ਼ਨ ਕਰ ਰਹੇ ਵਿਦਿਆਰਥੀਆਂ ਦੇ ਲਈ ਹਮੇਸ਼ਾ ਅਸੀਂ ਕੋਈ ਵੀ ਨਿਊਜ਼ ਜਿਹੜੀ ਹੁੰਦੀ ਹੈ ਟੈਟ ਦੇ ਨਾਲ ਰਿਲੇਟਡ ਡਿਸਕਸ ਕਰਦੇ ਹਾਂ ਜੀ। ਅੱਜ ਵੀ ਟੈਟ ਦੇ ਨਾਲ ਰਿਲੇਟਡ ਨਿਊਜ਼ ਲੈ ਕੇ ਆਏ ਹਾਂ ਜੀ। ਜਿਹੜੇ ਵਿਦਿਆਰਥੀ ਨਵੇਂ ਨੇ, ਉਹ ਚੈਨਲ ਨੂੰ subscribe ਕਰਕੇ, ਇਸ ਤੋਂ ਪਹਿਲਾਂ ਅਸੀਂ PSTET ਦੀ ਪ੍ਰੈਪਰੇਸ਼ਨ ਵਾਸਤੇ ਕਾਫੀ ਜ਼ਿਆਦਾ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ ਜੀ, ਜਿਨ੍ਹਾਂ ਦਾ ਵੀਡੀਓ ਦੇ ਅੰਤ ਤੱਕ ਤੁਸੀਂ ਵੀਡੀਓ ਦੇਖੋਗੇ ਤਾਂ ਪਲੇਲਿਸਟ ਵੀ ਤੁਹਾਨੂੰ ਮਿਲ ਜਾਏਗੀ। ਬਹੁਤ ਸਾਰੀਆਂ ਚਾਈਲਡ ਡਿਵੈਲਪਮੈਂਟ ਦੀਆਂ, SST ਦੀਆਂ, ਵਾਤਾਵਰਨ ਦੀਆਂ, ਪੰਜਾਬੀ ਪੈਡਾਗੋਗੀ ਦੀਆਂ, ਪੰਜਾਬੀ ਵਿਆਕਰਨ ਦੀਆਂ ਵੀਡੀਓ ਅਪਲੋਡ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਅਸੀਂ ਹਰ ਰੋਜ਼ ਜਿਹੜੀ ਹੈ 8:30 ਤੋਂ 10 ਵਜੇ ਤੱਕ ਜਿਹੜੀ ਹੈ ਲਾਈਵ ਕਲਾਸ ਵੀ ਲੈ ਰਹੇ ਹਾਂ, ਜੋ ਕਿ ਬਿਲਕੁਲ ਫ੍ਰੀ ਆਫ ਕੋਸਟ ਹੈ। ਸਿਰਫ ਚੈਨਲ ਨੂੰ subscribe ਕਰਕੇ ਤੁਸੀਂ ਉਹ ਕਲਾਸ ਜਿਹੜੀ ਹੈ ਉਹ ਅਟੈਂਡ ਕਰ ਸਕਦੇ ਹੋ ਜੀ, ਜਿਸ ਦੇ ਵਿੱਚ ਅਸੀਂ ਹਰ ਰੋਜ਼ ਜਿਹੜਾ ਹੈ ਚਾਈਲਡ ਡਿਵੈਲਪਮੈਂਟ ਦੇ ਜਿਹੜੇ ਲਾਈਵ ਮੋਕ ਟੈਸਟ ਡਿਸਕਸ ਕਰ ਰਹੇ ਹਾਂ ਜੀ। ਇਸ ਤੋਂ ਇਲਾਵਾ ਅਸੀਂ ਕਾਫੀ ਜ਼ਿਆਦਾ ਵੀਡੀਓ ਵੀ ਅਪਲੋਡ ਕਰ ਚੁੱਕੇ ਹਾਂ ਔਰ ਇੱਕ ਇੱਕ ਟੌਪਿਕ ਦੀਆਂ ਵੀਡੀਓ ਅਪਲੋਡ ਵੀ ਕਰ ਰਹੇ ਹਾਂ। ਸੋ ਅੱਜ ਦੀ ਨਿਊਜ਼ ਦੀ ਗੱਲ ਕਰਦੇ ਹਾਂ ਜੀ। ਟੈਟ ਦੀ ਤਿਆਰੀ ਕਰ ਰਹੇ ਜਿਹੜੇ ਨੌਜਵਾਨ ਨੇ, ਉਹਨਾਂ ਵੱਲੋਂ ਟੈਟ ਦੀ ਮਿਤੀ ਦਾ ਜਿਹੜਾ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਔਰ ਇਸ ਦੇ ਸੰਬੰਧੀ ਜਿਹੜਾ ਉਹਨਾਂ ਨੇ ਮੰਗ ਕੀਤੀ ਹੈ ਸਿੱਖਿਆ ਮੰਤਰੀ ਸ਼੍ਰੀ ਓਮ ਪ੍ਰਕਾਸ਼ ਸੋਨੀ ਔਰ ਕੈਪਟਨ ਅਮਰਿੰਦਰ ਸਿੰਘ ਕੋ ਕਿ ਪੰਜਾਬ ਰਾਜ ਜਿਹੜਾ ਅਧਿਆਪਕ ਯੋਗਤਾ ਟੈਸਟ ਹੈ, ਉਹ ਜਲਦੀ ਤੋਂ ਜਲਦੀ ਲਿਆ ਜਾਵੇ। ਔਰ ਇਹ ਵੀਡੀਓ ਬਣਾਉਣ ਦੀ ਜ਼ਰੂਰਤ ਤਾਂ ਪਈ ਕਿਉਂਕਿ ਬਹੁਤ ਸਾਰੇ ਵਿਦਿਆਰਥੀਆਂ ਵੱਲੋਂ ਕਮੈਂਟ ਕੀਤੇ ਜਾ ਰਹੇ ਸੀ ਕਿ ਨੋਟੀਫਿਕੇਸ਼ਨ ਅਜੇ ਹੋਇਆ ਜਾਂ ਨਹੀਂ ਹੋਇਆ, ਔਰ ਕਈਆਂ ਨੂੰ ਇਹ ਵੀ ਸੀ ਕਿ ਸ਼ਾਇਦ ਜਿਹੜਾ ਹੈ ਡੇਟ ਲੰਘ ਚੁੱਕੀ ਇਸ ਦੀ। ਤਾਂ ਉਹਨਾਂ ਨੂੰ ਦੱਸ ਦਈਏ ਕਿ PSTET-2018 ਜਿਹੜਾ ਅਜੇ ਨਹੀਂ ਹੋਇਆ ਜੀ। ਜਿਹੜਾ 25 ਫਰਵਰੀ 18 ਨੂੰ ਪੇਪਰ ਹੋਇਆ ਸੀ, ਉਹ 2017 ਦਾ ਜਿਹੜਾ ਟੈਸਟ ਸੀ ਉਹ ਫਰਵਰੀ ਦੇ ਵਿੱਚ ਲਿਆ ਗਿਆ ਸੀ ਜੀ 2018 ਦੇ ਵਿੱਚ। ਔਰ ਇਸ ਨਿਊਜ਼ ਦੇ ਵਿੱਚ ਵੀ ਲਿਖਿਆ ਕਿ ਇਸ ਵਾਰ ਪੂਰਾ ਸਾਲ 2018 ਜਿਹੜਾ ਹੈ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਅਧਿਆਪਕ ਯੋਗਤਾ ਟੈਸਟ ਨਹੀਂ ਲੈ ਰਹੀ, ਜਦਕਿ ਹਰਿਆਣਾ ਤੇ ਕੇਂਦਰੀ ਸਰਕਾਰ ਦਾ ਟੈਸਟ ਜਿਹੜਾ ਉਹਨਾਂ ਵੱਲੋਂ ਮਿੱਥੇ ਸਮੇਂ ਤੇ ਲਿਆ ਜਾ ਚੁੱਕਾ ਹੈ। ਇਸ ਟੈਸਟ ਦੀ ਤਿਆਰੀ ਕਰ ਰਹੇ ਜਿਹੜੇ ਵਿਦਿਆਰਥੀ ਨੇ, ਜਿਨ੍ਹਾਂ ਦੇ ਨਾਮ ਵੀ ਦਿੱਤੇ ਹੋਏ ਨੇ ਜੀ, ਮਨਜੀਤ ਸਿੰਘ ਜੀ, ਅਮਰੀਕ ਸਿੰਘ ਜੀ, ਸ਼ਵੇਤਾ ਰਾਣੀ, ਰਾਜਕੁਮਾਰ, ਪ੍ਰਿੰਸ ਬਾਂਸਲ, ਗੁਰਮੀਤ ਸਿੰਘ, ਸੁਭਾਸ਼ ਕੁਮਾਰ, ਮਲਕੀਤ ਕੌਰ, ਸੋਨਾ ਰਾਣੀ, ਮੰਜੂ ਬਾਲਾ, ਸੋਨੀਆ ਰਾਣੀ, ਹਰਮੀਕ ਸਿੰਘ, ਸਰਵਿੰਦਰ ਕੌਰ ਤੇ ਨੇਹਾ ਰਾਣੀ। ਸੋ ਇਹਨਾਂ ਨੇ ਜਿਹੜੀ ਹੈ ਮੰਗ ਕੀਤੀ ਹੈ ਜੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਸਿੱਖਿਆ ਮੰਤਰੀ ਓਮ ਪ੍ਰਕਾਸ਼ ਸੋਨੀ ਜੀ ਤੋਂ, ਕਿਉਂਕਿ ਜਿਹੜਾ ਹੈ 2017 ਦਾ ਜਦੋਂ ਟੈਸਟ ਹੋਇਆ ਸੀ ਫਰਵਰੀ ਦੇ ਵਿੱਚ, ਉਸ ਤੋਂ ਬਾਅਦ ਹੀ ਵਿਭਾਗ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਹਰ ਸਾਲ ਦਸੰਬਰ ਮਹੀਨੇ ਦੇ ਅਖੀਰਲੇ ਹਫ਼ਤਿਆਂ ਦੇ ਵਿੱਚ ਜਿਹੜਾ ਟੈਸਟ ਲਿਆ ਜਾਏਗਾ। ਇਸ ਦੇ ਸੰਬੰਧੀ ਜਿਹੜਾ ਪਹਿਲਾਂ ਦੋ ਤਰੀਕਾਂ ਵੀ ਆ ਚੁੱਕੀਆਂ ਨੇ, ਜਿਵੇਂ ਕਿ ਪਹਿਲਾਂ 9 ਦਸੰਬਰ ਕਹੀ ਜਾ ਰਹੀ ਸੀ ਦਸੰਬਰ ਦੇ ਸੈਕਿੰਡ ਵੀਕ ਦੀ, ਔਰ ਉਸ ਤੋਂ ਬਾਅਦ ਜਿਹੜਾ ਹੈ ਵਿਭਾਗ ਵੱਲੋਂ ਇੱਕ ਟੈਂਡਰ ਨੋਟਿਸ ਵੀ ਕੱਢਿਆ ਗਿਆ ਸੀ, ਮੰਗ ਕੀਤੀ ਗਈ ਸੀ ਟੈਂਡਰ ਨੋਟਿਸ ਦੇ ਵਿੱਚ ਸੋ ਸਟੈਂਡਰਡਸ ਨੋਟਿਸ ਦੇ ਵਿੱਚ ਵੀ ਇਹਨਾਂ ਨੇ ਇੱਕ ਜਿਹੜੀ ਡੇਟ ਹੈ 27 ਜਨਵਰੀ ਜਿਹੜੀ ਹੈ ਦੱਸੀ ਸੀ, ਬਟ 27 ਜਨਵਰੀ ਵੀ ਜਿਹੜੀ ਹੈ ਉਹ ਲੰਘਣ ਜਾ ਰਹੀ ਹੈ, ਕਿਉਂਕਿ ਹੁਣ ਕਾਫੀ ਘੱਟ ਸਮਾਂ ਰਹਿ ਚੁੱਕਾ ਹੈ। ਅੱਜ ਜਿਵੇਂ ਕਿ 16 ਤਰੀਕ ਹੋ ਚੁੱਕੀ ਹੈ ਔਰ ਇੰਨੀ ਜਲਦੀ ਜਿਹੜਾ ਹੈ ਟੈਸਟ ਕੰਡਕਟ ਨਹੀਂ ਹੋ ਸਕਦਾ। ਸੋ ਇਸ ਨਿਊਜ਼ ਤੋਂ ਜਿਹੜਾ ਹੈ ਇਹ ਹੋ ਸਕਦਾ ਹੈ ਕਿ ਵਿਭਾਗ ਜਿਹੜਾ ਹੈ ਕੋਈ ਨਾ ਕੋਈ ਨਵੀਂ ਡੇਟ ਘੋਸ਼ਿਤ ਕਰੇਗਾ ਜਾਂ ਹੋ ਸਕਦਾ ਹੈ ਕਿ ਟੈਸਟ ਲੈਣ ਦੀ ਤਿਆਰੀ ਕਰੇਗਾ। ਸੋ ਵਿਦਿਆਰਥੀਆਂ ਦਾ ਇਸ ਦੇ ਵਿੱਚ ਬਹੁਤ ਨੁਕਸਾਨ ਹੋ ਰਿਹਾ, ਕਿਉਂਕਿ ਬਹੁਤ ਸਾਰੇ ਵਿਦਿਆਰਥੀ ਜਿਹੜੇ ਬਹੁਤ ਦੇਰ ਤੋਂ ਕੋਚਿੰਗ ਲੈ ਰਹੇ ਨੇ, ਕਿਉਂਕਿ ਪਹਿਲਾਂ ਜਿਹੜੀ ਇਹਨਾਂ ਨੇ ਡੇਟ ਦਿੱਤੀ ਸੀ ਦਸੰਬਰ ਦੇ ਸੈਕਿੰਡ ਵੀਕ ਦੀ, ਉਸ ਤੋਂ ਬਾਅਦ ਜਨਵਰੀ ਦੀ ਕਾਫੀ ਸਟੂਡੈਂਟ ਜਿਹੜੇ ਨੇ ਕੋਚਿੰਗ ਲੈ ਰਹੇ ਨੇ। ਸੋ ਇਸ ਲਈ ਉਹਨਾਂ ਵਿਦਿਆਰਥੀਆਂ ਵੱਲੋਂ ਮੰਗ ਕੀਤੀ ਗਈ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਟੈਸਟ ਲਿਆ ਜਾਵੇ ਔਰ ਹੋ ਸਕਦਾ ਹੈ ਕਿ ਇਸ ਦੇ ਨਾਲ ਵਿਭਾਗ 'ਤੇ ਕੋਈ ਨਾ ਕੋਈ ਅਸਰ ਜਿਹੜਾ ਹੈ ਹੋਵੇ ਔਰ ਟੈਸਟ ਜਿਹੜਾ ਉਹ ਕੰਡਕਟ ਕੀਤਾ ਜਾਵੇ। ਸੋ ਨਵੀਂ ਕਿਸੇ ਵੀ ਪ੍ਰਕਾਰ ਦੀ ਨੋਟੀਫਿਕੇਸ਼ਨ ਲਈ ਔਰ PSTET ਦੀ ਪ੍ਰੈਪਰੇਸ਼ਨ ਲਈ ਚੈਨਲ ਨੂੰ subscribe ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੀ ਜਿਹੜੀ ਨੋਟੀਫਿਕੇਸ਼ਨ ਹੈ PSTET ਦੀ ਕੋਈ ਵੀ ਹੁੰਦੀ ਹੈ ਜਾਂ PSTET ਦੇ ਨਾਲ ਰਿਲੇਟਡ ਕੋਈ ਵੀ ਨਿਊਜ਼ ਜਿਹੜੀ ਹੈ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। So thank you, thank you for watching the video ਔਰ ਨੈਕਸਟ ਜਦੋਂ ਵੀ ਕੋਈ ਇਨਫੋਰਮੇਸ਼ਨ ਹੋਏਗੀ, ਜ਼ਰੂਰ ਤੁਹਾਡੇ ਨਾਲ ਡਿਸਕਸ ਕਰਾਂਗੇ ਜੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਔਰ ਲਾਈਕ ਜ਼ਰੂਰ ਕਰ ਦੇਣਾ ਜੀ। ਹੋ ਸਕਦਾ ਹੈ ਕਿ ਇਸ ਤਰ੍ਹਾਂ ਜਿਹੜੀਆਂ ਨਿਊਜ਼ ਲੱਗਦੀਆਂ ਨੇ, ਉਹਨਾਂ ਦੇ ਨਾਲ ਕੋਈ ਨਾ ਕੋਈ ਜਿਹੜਾ ਹੈ ਵਿਭਾਗ ਤੱਕ ਇਹ ਗੱਲ ਪਹੁੰਚੇ ਔਰ ਟੈਸਟ ਜਿਹੜਾ ਹੈ ਜਲਦੀ ਕੰਡਕਟ ਕੀਤਾ ਜਾਵੇ। Thank you, thank you for watching the video.